ਉਹ ਡਰਦੇ ਡੁਰਦੇ ਨਹੀਂ ਹੈਗੇ, ਉਹਨੂੰ ਕਹਿ ਦੇ ਜਾ ਕੇ ਇੱਕ ਵਾਰੀ। ਹਾਂ, ਆਹੀ ਪੈਰ ਨਾਲ ਕੁੱਟਾਂਗੇ ਫੜ ਕੇ, ਆਹੀ ਪੈਰ ਨਾਲ ਕੁੱਟਾਂਗੇ। ਹਾਂ।
Jagbani ਪੰਜਾਬ ਕੇਸਰੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਹਾਂ ludhiana ਦੇ ਜਗਰਾਉਂ ਪੁਲ ਦੇ ਉੱਤੇ ਤੇ ਇਸ ਵਕਤ ਸਾਡੇ ਨਾਲ ਉੱਥੇ ਅਸੀਂ ਦੇਖ ਰਹੇ ਪਏ ਹਾਂ ਨੀਟੂ ਸ਼ਟਰਾਂ ਵਾਲੇ, ਜੋ ਕਿ ਇਸ ਵਕਤ ਇੱਥੇ ਮੌਜੂਦ ਹੈ।
ਜੋ ਬੰਦਾ ਜੱਸੀ,
ਨੀਟੂ ਸ਼ਟਰਾਂ ਵਾਲੇ Jasbir Jassi ਬਾਰੇ ਕੁਝ ਕਹਿ ਰਹੇ ਪਏ ਹੈ, ਕੀ ਗੱਲ ਹੋ ਗਈ ਸਰ?
ਉਹ ਭਾਜੀ Jasbir Jassi ਬੰਦਾ ਕੋਈ ਇਹ ਬੰਦਾ ਹੈਗਾ ਵਾ।
ਅਹ, ਕੀ ਗੱਲ ਕਹਤੇ Jasbir Jassi ਨੇ ਤੁਸੀਂ?
ਭਾਜੀ ਉਸ ਬੰਦੇ ਨੇ ਕਿਹਾ ਵਾ ਕਿ ਆਹ ਦੇਖੋ, ਆਹ ਵੀਡੀਓ ਵਿੱਚ ਉਹਨੇ ਕਿਹਾ ਵਾ ਕਿ ਜਿਹੜਾ ਬਾਬਾ ਮੁਰਾਦ ਸ਼ਾਹ, ਬਾਬਾ ਲਾਡੀ ਸਾਈਂ ਸਰਕਾਰ ਔਰ ਬਾਪੂ ਲਾਲ ਬਾਦਸ਼ਾਹ ਸਰਕਾਰ ਜਾਂ ਵਿੱਕੀ ਸਾਈਂ ਸਰਕਾਰ, ਇਹ ਸਭ ਡੇਰਿਆਂ ਦੇ ਲੋਕੀ ਸਿੰਗਰ ਜਾ ਕੇ ਇਹਨੂੰ ਪ੍ਰਮੋਟ ਕਰਦੇ ਆ। ਇਹ ਡੇਰਾ ਨਹੀਂ ਹੈਗਾ, ਇਹ ਨਾ ਕਰੋ, ਇਹ ਇਦਾਂ ਨਾ ਕਰੋ, ਉਦਾਂ ਨੀਟੂ ਸ਼ਟਰਾਂ ਵਾਲਾ ਬਾਬਾ ਬਣੀ ਫਿਰਦਾ ਵਾ ਤੇ ਉਹ ਚੈਨਲ ਬਣਾਈ ਫਿਰਦਾ ਇਹ ਕੋ। ਇਹਨੂੰ ਬੰਦਾ ਪੁੱਛੇ ਕਿਹੜਾ ਬੇਵਕੂਫਾ ਕਿੱਦਾਂ ਗੱਲ ਕਹਿਣ ਵਾਲਾ, ਇਹਦੇ ਗਾਣੇ ਆਪਣੇ ਚੱਲਦੇ ਨਹੀਂ ਗੇ, ਆਪ ਕਰੈਕਟਰਲੈਸ ਬੰਦਾ ਦੁਨੀਆ ਨੂੰ ਕੀ ਸਹਿਯੋਗ ਦਿੰਦਾ, ਗਲਤ ਗਾਣੇ ਗਾ ਕੇ ਲੋਕਾਂ ਨੂੰ ਪ੍ਰਮੋਟ ਕਰਦਾ। ਇਹ ਬੰਦਾ ਜ- Jasbir Jassi ਆ, ਇਹਦੇ ਜੁੱਤੀਆਂ ਪੈਣੀਆਂ ਹੁਣ ਜੁੱਤੀਆਂ। ਇਹਨੂੰ ਬੰਦਾ ਪੁੱਛੇ ਵੀ ਤੇਰੇ ਘਰ ਦੇ ਕੋ ਤੇਰਾ ਜਨਮ ਦਿਨ ਮਨਾਉਂਦੇ ਨਹੀਂ ਹੋਣੇ, ਜਿੱਦਣ ਬਾਬਾ ਜੀ ਦਾ ਜਨਮ ਦਿਨ ਹੁੰਦਾ ਪੂਰੇ ਵਰਲਡ ਵਿੱਚ ਜਨਮ ਦਿਨ ਮਨਾਇਆ ਜਾਂਦਾ।
ਤੁਸੀਂ ਤੁਸੀਂ ਜ਼ਿਕਰ ਕੀਤਾ ਵਿੱਚ ਕਿ Jasbir Jassi ਕਰੈਕਟਰਲੈਸ ਬੰਦਾ, ਤੁਸੀਂ ਇਹ ਗੱਲ ਕਿਉਂ ਕਹਿ ਰਹੇ ਪਏ ਉਹਨਾਂ ਨੂੰ?
ਹਾਂ, ਇਹਦਾ ਜਿਹੜਾ ਜਿਹੜਾ ਕਾਲਜ ਪੜ੍ਹਦਾ ਨਾ, ਉਸ ਕਾਲਜ ਜਾ ਕੇ ਪੁੱਛਿਆ ਜਾਵੇ, ਉਸ ਕਾਲਜ ਜਾ ਕੇ ਪੁੱਛੋ ਇਹਦਾ ਕੀ ਕਰੈਕਟਰਲੈਸ ਸੀਗਾ ਬੰਦਾ।
ਉਹ ਏਡੇ ਵੱਡੇ ਕਲਾਕਾਰ ਆ ਉਹ। ਸਰ, ਕੀ ਕੀ ਪੁੱਛਿਆ ਜਾਵੇ
ਇਹ ਬ- ਅੱਜ ਬੰਦਾ ਸ- ਅੱਜ ਗਾਣਾ ਚੱਲ ਪੈਂਦਾ, ਇਹਨਾਂ ਕਲਾਕਾਰਾਂ ਦੀ ਹਵਾ ਹੀ ਬਦਲ ਜਾਂਦੀ ਹੈ। ਉੱਤੋਂ ਕਹਿੰਦਾ ਜੇ ਇਹਨਾਂ ਕਲਾਕਾਰਾਂ, ਪੁੱਛ ਕੰਵਰ ਗਰੇਵਾਲ ਨੂੰ, ਪੁੱਛ ਸਰਦੂਲ ਸਿਕੰਦਰ ਪਰਿਵਾਰ ਨੂੰ, ਪੁੱਛ ਮ- ਜੀ ਖਾਨ ਨੂੰ, ਪੁੱਛ ਅਫਸਾਨਾ ਖਾਨ ਨੂੰ, ਪੁੱਛ ਗੁਰਦਾਸ ਮਾਨ ਨੂੰ, ਪੁੱਛ ਸਲੀਮ ਭਾਈ ਨੂੰ, ਪੁੱਛ ਖਲੀ ਭਾਈ ਨੂੰ ਔਰ ਪੁੱਛ ਗੁਰਦਾਸ ਮਾਨ ਜੀ ਨੂੰ। ਜੇ ਨਹੀਂ ਯਕੀਨ ਆਉਂਦਾ ਸਲਮਾਨ ਖਾਨ ਜੀ ਨੂੰ ਪੁੱਛ ਕੇ ਦੇਖ, ਜਿਹੜੇ ਦਰਬਾਰ ਤੇ ਮੱਥਾ ਟੇਕ ਕੇ ਗਏ ਉੱਤੇ। ਉਹ ਤੇਰੀ ਔਕਾਤ ਹੈਗੀ ਮੱਥਾ ਟੇਕਣ ਦੀ? ਤੇਰੇ ਪੱਲੇ ਦਵਾਨੀ ਨਹੀਂ, ਤੂੰ ਜ਼ੀਰੋ ਬੰਦਾ, ਤੂੰ ਮੇਰੀ ਜੁੱਤੀ ਜਿੰਨਾ ਵੀ ਬੰਦਾ ਹੈ ਨਹੀਂਗਾ, ਹੈ ਨਹੀਂਗਾ, ਆ ਤੂੰ ਮੇਰੀ ਜੁੱਤੀ ਬਰਾਬਰ ਵੀ ਹੈ ਨਹੀਂਗਾ, ਮੈਂ ਤੈਨੂੰ ਕੀ ਜਾਣਦਾ।
ਸਰ? ਆ ਆ ਕਿਸੇ ਸਰ, ਇੰਨਾ ਇੰਨਾ ਰੋਸ਼ ਜਿਹੜਾ ਤੁਹਾਡਾ ਵਾ, ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਇਹ ਕੂਲਰ ਪੀਜੇ, ਜਿੱਦਾਂ ਕੂਲਰ ਪੀਜੇ ਵਾਲੇ ਹੈਗੇ ਨਾ ਬਦਤਮੀਜ਼ ਬੰਦੇ, ਇਹ ਉਦਾਂ ਦਾ ਬਦਤਮੀਜ਼ ਬੰਦਾ ਵਾ। ਉਹਨਾਂ ਦੇ ਤੱਕ ਪਰਚਾ ਨਹੀਂ ਕੱਟਿਆ ਗਿਆ ਕਿਉਂਕਿ ਤਿੰਨ ਪਾਰਟੀਆਂ ਦਾ ਦੌਰ ਆ ਉਹਨਾਂ ਦੇ ਉੱਤੇ, ਉਹ ਤਿੰਨ ਪਾਰਟੀਆਂ ਦਾ ਪਿੱਛੇ ਹੱਥ ਵਾ ਉਹਨਾਂ ਦਾ।
ਤੇ ਕਿ
ਇਹ ਜਿਹੜੀਆਂ ਜਿਹੜੇ ਲੀਡਰ ਆ, ਲੀਡਰ ਇਹ ਲੀਡਰਾਂ ਲੀਡਰ ਹੀ ਕੰਮ ਕਰਾਉ ਰਹੇ ਸਾਰੇ ਇਹਦੇ ਕੋਲ, ਇਹ ਵੀ ਕਿਸੇ ਪਾਰਟੀ ਦਾ ਬੰਦਾ ਵਾ।
ਕੁੱਲੜ ਪੀਜ਼ੇ ਵਾਲਿਆਂ ਨਾਲ ਤੁਹਾਡਾ ਉਹਨਾਂ ਨੇ
ਉਹ
ਕੁੱਲੜ ਪੀਜ਼ਾ ਵਾਲਿਆਂ ਦਾ ਲੋਕ ਇੰਨਾ ਪਿਆਰ ਦਿੰਦੇ
ਪਿਆਰ ਦਿੰਦੇ, ਗਲਤ ਵੀਡੀਓ ਵਾਇਰਲ ਕੀਤਾ, ਉਸ ਤੋਂ ਬਾਅਦ ਦੁਨੀਆ ਇਹ ਬੜੀ ਉਹ ਮੈਂ ਗੱਲ ਗਾਲ ਕੱਢਣਾ ਨਹੀਂ ਚਾਹੁੰਦਾ, ਤਾਂ ਦੁਨੀਆ ਨੂੰ ਗਾਲ ਕੱਢੀ, ਮੈਂ ਪਰਚਾ ਕਟਾਉਣਾ ਚਾਹੁੰਦਾ, ਮੈਂ ਪਰਚਾ ਕਟਾ ਕੇ ਰਹੂੰਗਾ ਇਹਨਾਂ ਤੇ, ਜੋ ਮਰਜ਼ੀ ਹੋ। ਜੇ ਇੱਥੇ ਨਹੀਂ ਸੁਣੀ ਜਾਊਗੀ, ਮੇਰੀ ਗੱਲ ਸਰਕਾਰ ਤੱਕ ਪਹੁੰਚ ਗਈ ਹੈ, ਸਾਰੇ ਮਿਨਿਸਟਰਾਂ ਤੱਕ, ਸਾਰੇ ਹਾਈ ਕੋਰਟ ਸੁਪਰੀਮ ਕੋਰਟ ਤੱਕ ਵੀ ਮੈਂ ਗੱਲ ਪਹੁੰਚਾਤੀ ਆ ਵੀ ਇਹਨੇ ਦੁਨੀਆ ਨੂੰ ਗਾਲ ਕੱਢੀ ਹੈ ਇਸ ਬੰਦੇ ਨੇ। ਪੰਜ ਬੰਦੇ ਆ ਮਾਫੀ ਮੰਗ ਲੈਣ ਮੀਡੀਆ ਸਾਹਮਣੇ, ਮੈਂ ਕੁਛ ਨਹੀਂ ਕਹੂੰਗਾ ਕਿਉਂਕਿ ਦੁਨੀਆ ਮਾਫ ਕਰੇਗੀ, ਮੈਂ ਕੌਣ ਹੁੰਦਾ। ਔਰ ਇਹ Jasbir Jassi, Jasbir Jassi ਵਰਗੇ ਇਹਨਾਂ ਨੂੰ ਗਾਣਾ ਗੁਣਾ ਤਾਂ ਆਉਂਦਾ ਨਹੀਂਗਾ। ਇੱਕ ਗਾਣਾ ਚੱਲ ਜਾ ਤੇ ਕਾਰ ਦੀ ਬਾਰੀ ਖੋਲ ਕੇ ਏਦਾਂ ਬੈਠ ਕੇ ਚੱਲ ਜਾਂਦੇ ਆ ਕਿ ਜਿਵੇਂ ਪਤਾ ਨਹੀਂ ਕਿੱਡੇ ਮਹਾਰਾਜ ਆ।
ਪਰ Jasbir Jassi ਦੇ ਤਾਂ ਕਈ ਗਾਣੇ ਜਿਹੜੇ ਬਹੁਤ ਵਧੀਆ ਚੱਲਦੇ।
ਉਹ ਫਲਾਪ ਆ ਸਾਰੇ ਗਾਣੇ। ਮੇਰੇ ਮੇਰੇ ਗਾਣਾ ਚੱਲਿਆ ਸੀਗਾ ਇਕੱਤੀ ਦਸੰਬਰ ਲੈ ਕੇ ਤੇ ਉਹਦੇ ਅੱਗੇ ਫਲਾਪ ਗਾਣਾ ਵਾ ਤੇ ਅਠਾਰਾਂ ਲੱਖ ਵਿਊ ਗਿਆ। ਉਹਨੇ ਦੇਖ ਕੇ ਦਿਲ ਦੀ ਧੜਕਣ ਬੰਦ ਹੋ ਗਈ ਆ ਵੀ ਇਸ ਬੰਦੇ ਦੇ ਵਿਊ ਇਹਨੇ ਕਿਉਂ ਗਏ ਆ। ਇਹ ਸਿਰਫ ਇਸ ਗੱਲ ਤੋਂ ਖਿੱਚਦਾ ਪਿਆ, ਇਹਦੇ ਬਰਦਾਸ਼ਤ ਨਹੀਂ ਹੋ ਰਹੀ, ਇਹਦੇ ਢਿੱਡ ਪੀੜ ਉੱਠੀ ਵੀ, ਢਿੱਡਾਂ ਪੀੜੀਆਂ ਉੱਠੀਆਂ ਪਈਆਂ। ਉਹ ਤੇਰੇ ਉੱਠਦੀਆਂ ਰਹਿਣੀਆਂ, ਤੇਰਾ ਤੇ ਤੈਨੂੰ ਤਾਂ ਪ੍ਰੋਗਰਾਮ ਤੇ ਬਾਹਰੋਂ ਜੁੱਤੀਆਂ ਪੈਣੀਆਂ। ਜਿੱਦਣ ਭਾਜੀ ਬਾਬਾ ਲਾ- ਬਾਬਾ ਲਾਡੀ ਸਾਈਂ ਸਰਕਾਰ ਦਾ ਜਨਮ ਦਿਨ ਹੁੰਦਾ, ਪੂਰੇ ਵਰਲਡ 'ਚ ਕੇਕ ਕੱਟਿਆ ਜਾਂਦਾ। ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਜਨਮ ਦਿਨ ਹੁੰਦਾ, ਪੂਰੇ ਵਰਲਡ 'ਚ ਕੇਕ ਕੱਟਿਆ ਜਾਂਦਾ। ਜੇ ਨਕੋਦਰ ਦੀ ਧਰਤੀ ਪਾਕ ਵਾ, ਔਰ ਇਹ ਨਹੀਂ ਕਿ ਨਕੋਦਰ ਦੀ ਧਰਤੀ, ਸਾਰੇ ਜਿੱਥੇ ਪੀਰਾਂ ਫਕੀਰਾਂ ਦੇ ਦਰਬਾਰ ਆ ਨਾ, ਉਹ ਸਾਰੀਆਂ ਧਰਤੀਆਂ ਪਾਕ ਆ। ਇਸ ਹਿੰਦੁਸਤਾਨ ਜਿਹੜਾ ਪੰਜਾਬ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇਹਨਾਂ ਦਾ ਬੇੜਾ ਗਰਕ ਹੋਣਾ Jasbir Jassi ਦਾ।
ਕੀ ਇਹ ਜਿਹੜੇ ਨੀਟੂ ਸ਼ਟਰਾਂ ਵਾਲਾ, ਜਿੱਦਾਂ ਕਿ ਇਲੈਕਸ਼ਨ ਚੋਣਾਂ ਜਦੋਂ ਜਦੋਂ ਨੇੜੇ ਆਉਂਦੀ ਆ, ਉਦੋਂ ਉਦੋਂ ਕੁਛ ਨਾ ਕੁਛ ਕਰਦੇ।
ਉਹ ਭਾਜੀ ਚੋਣਾਂ ਦੀ ਛੱਡੋ ਤੁਸੀਂ, ਸਾਡੀ ਬੇਗਮਪੁਰਾ ਪਾਰਟੀ ਜਿੰਦਾਬਾਦ ਆ, ਜਿੰਦਾਬਾਦ ਰਹੇਗੀ। ਪੂਰੇ ਵਰਲਡ 'ਚ ਪਾਰਟੀ ਚੱਲਦੀ ਆ ਇਸ ਟਾਈਮ ਹਿੰਦੁਸਤਾਨ ਦੇ ਅੰਦਰ, ਐਦਾਂ ਦੀ ਪਾਰਟੀ ਨਹੀਂ ਸਟਰੋਂਗ ਹੋਣੀ ਕੋਈ।
ਜੱਸੀ ਜਸਬੀਰ ਤੇ ਕਿਸੇ ਹੋਰ ਨੇ ਸਵਾਲ ਨਹੀਂ ਚੱਕਿਆ, ਸਭ ਤੋਂ ਪਹਿਲਾਂ ਤੁਸੀਂ ਸਵਾਲ ਚੱਕਿਆ ਹੋਣਾ।
ਭਾਜੀ ਮੇਰਾ ਨਾਮ ਲਿਆ ਉਹਨੇ, ਕਹਿੰਦਾ ਨੀਟੂ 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 ਵੀ ਬਾਬਾ ਬਣ ਗਿਆ। ਮੈਂ ਨੀਟੂ ਤੇਰੇ ਘਰੋਂ ਖਾਣ ਆਂਦਾ? ਨੀਟੂ ਨੂੰ ਕਦੀ ਦਸ ਕਿਲੋ ਆਟਾ ਪਵਾ ਕੇ ਦਿੱਤਾ ਤੂੰ? ਤੇਰੀ ਔਕਾਤ ਹੈਗੀ ਮਾਮਾ ਭੁੱਖਿਆ ਤੂੰ? ਤੇਰੇ ਗਾਣੇ ਜਿਹੜਾ ਤੂੰ ਪੈਸੇ ਦਿੰਦਾ ਨਹੀਂ ਲੋਕਾਂ ਨੂੰ ਤੇ ਤੇਰੇ ਗਾਣੇ ਸੁਆਹ ਚੱਲਣੇ? ਲੋਕਾਂ ਦੀਆਂ ਬਦਦੁਆਵਾਂ ਲੈ ਕੇ ਬੈਠਾ ਤੂੰ।
ਇਲੈਕਸ਼ਨਾਂ ਦਾ ਆਉਣ ਵਾਲਾ ਦੌਰ ਹੈ, ਦੁਬਾਰਾ ਇਲੈਕਸ਼ਨ ਲੜਨ ਦੀ ਸਲਾਹ ਤੁਹਾਡੀ ਲੱਗਦਾ?
ਭਾਜੀ ਸਾਰਾ ਪਰਿਵਾਰ ਐਮਪੀ ਬਣੇਗਾ ਮੇਰਾ, ਜਿੱਤੇ ਪਏ ਅਸੀਂ।
ਐਮਪੀ, ਤੁਸੀਂ ਐਮਪੀ ਦੀ ਗੱਲ ਕੀਤੀ, ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਐਮਪੀ ਦੀ ਸਾਰੀ ਜਗ੍ਹਾ?
ਸਾਰੇ ਜਗ੍ਹਾ ਤੇ, ਜਿੱਥੇ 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 ਇਲੈਕਸ਼ਨ ਹੋ ਰਹੇ ਆ।
ਅੱਛਾ ਜੀ, ਇਲੈਕਸ਼ਨ ਤਾਂ ਜੀ ਸਾਰੇ ਦੇਸ਼ 'ਚ ਹੋਊਗਾ ਐਮਪੀ ਦਾ, ਸਾਰੇ ਦੇਸ਼ 'ਚ ਤੁਸੀਂ ਖੜੇ।
ਹਾਂ, ਸਾਰੀ ਜਗ੍ਹਾ ਤੇ। ਹਾਂ, ਸਾਰੇ ਦੇਸ਼ 'ਚ ਖੜੇ ਆ ਜੀ ਆਪਾਂ। ਹਾਂ।
ਸੋ ਇਹ ਸੀ ਸਾਡੇ ਨਾਲ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜੱਸੀ ਜਸਬੀਰ ਨੇ ਜੋ ਬਿਆਨ ਦਿੱਤਾ ਹੈ ਉਹ ਵਿਵਾਦਿਤ ਬਿਆਨ ਹੈ ਅਤੇ ਅਸੀਂ ਇਹ ਇਸ ਬਿਆਨ ਦਾ, ਨੀਟੂ ਸ਼ਟਰਾਂ ਵਾਲੇ ਦਾ ਕਹਿਣਾ ਹੈ ਕਿ ਉਹ ਇਹ ਬਿਆਨ ਦਾ ਖੰਡਨ ਕਰਦਾ ਹੈ ਅਤੇ ਉਹ ਉਸ ਤੋਂ ਚਾਹੁੰਦਾ ਹੈ ਕਿ ਉਹ ਮਾਫੀ ਮੰਗੇ।
ਹਿੰਦੂ ਭਾਈ।
ਸੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ ਕਿ ਨੀਟੂ ਸ਼ਟਰਾਂ ਵਾਲੇ ਦਾ ਜੋ ਇਹ ਅੱਜ ਕਹਿਣਾ ਹੈ ਉਹ ਠੀਕ ਹੈ ਜਾਂ ਗਲਤ ਹੈ।